ਦਸੂਹਾ ਤੋਂ ਇੱਕ ਹੋਸ਼ ਉਡਾ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੜਕੀ ਨੂੰ ਦੋ ਨੌਜਵਾਨ ਬਾਲਾਂ ਤੋਂ ਫੜ ਕੇ ਘਰੀਸ ਰਹੇ ਹਨ ਤੇ ਕੁੱਟ ਰਹੇ ਹਨ। ਉੱਥੇ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਇਸ ਲੜਕੀ ਦੇ ਸਿਰ ਵਿੱਚ ਇੱਕ ਸ਼ਰਾਬ ਦੀ ਕੱਚ ਵਾਲੀ ਬੋਤਲ ਵੀ ਮਾਰੀ ਗਈ, ਜਿਸ ਤੋਂ ਬਾਅਦ ਨੇੜੇ ਦੇ ਦੁਕਾਨਦਾਰਾਂ ਦੇ ਵੱਲੋਂ ਇਸ ਵਿੱਚ ਪੈ ਕੇ ਉਸ ਲੜਕੀ ਨੂੰ ਛੁਡਾਇਆ ਗਿਆ ਅਤੇ ਹੁਣ ਲੜਕੀ ਦਸੂਹਾ ਦੇ ਸਿਵਲ ਹਸਪੀਟਲ ਵਿੱਚ ਜੇਰੇ ਇਲਾਜ ਹੈ। ਉੱਥੇ ਹੀ ਇਹ ਵੀਡੀਓ ਅੱਜ ਸਵੇਰ ਦੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਕੁੱਟਮਾਰ ਦੀ ਸ਼ਿਕਾਰ ਹੋਈ ਲੜਕੀ ਮਮਤਾ ਨੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਦਸੂਹਾ ਵਿੱਚ ਕਿਸੇ ਸ਼ੋਰੂਮ ਤੇ ਕੰਮ ਕਰਦੀ ਹੈ ਅਤੇ ਕੱਲ੍ਹ ਸ਼ਾਮ ਜਦੋਂ ਕੰਮ ਖਤਮ ਕਰਨ ਤੋਂ ਬਾਅਦ ਆਪਣੇ ਬ੍ਰਦਰ ਨੂੰ ਨਾਲ ਲੈਣ ਲਈ ਜਦੋਂ ਇਸ ਦੁਕਾਨ ਦੇ ਬਾਹਰ ਪਹੁੰਚੀ ਤਾਂ ਦੋ ਨੌਜਵਾਨ ਜੋ ਕਿ ਨਸ਼ੇ ਦੀ ਹਾਲਤ ਵਿੱਚ ਸਨ, ਉਹ ਮੈਨੂੰ ਗਲਤ ਇਸ਼ਾਰੇ ਤੇ ਗਲਤ ਕਮੈਂਟ ਕਰਨ ਲੱਗ ਪਏ। ਮੈਂ ਇਹ ਸਭ ਦੇਖ ਕੇ ਅਣਦੇਖਾ ਕਰਕੇ ਆਪਣੇ ਬ੍ਰਦਰ ਦੀ ਦੁਕਾਨ ਦੇ ਅੰਦਰ ਚਲ ਗਈ, ਪਰੰਤੂ ਉਹ ਨੌਜਵਾਨ ਲਗਾਤਾਰ ਗਲਤ ਕਮੈਂਟ ਕਰਦੇ ਰਹੇ ਤੇ ਗਾਲੀ ਗਲੋਚ ਕਰਦੇ ਰਹੇ, ਜਿਸ ਤੋਂ ਬਾਅਦ ਜਦੋਂ ਅਸੀਂ ਬਾਹਰ ਨਿਕਲੇ ਤਾਂ ਉਹਨਾਂ ਨੌਜਵਾਨਾਂ ਨੇ ਮੇਰੇ ਨਾਲ ਅਤੇ ਮੇਰੇ ਬ੍ਰਦਰ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਮੇਰੇ ਸਿਰ ਦੇ ਵਿੱਚ ਇੱਕ ਸ਼ਰਾਬ ਦੀ ਬੋਤਲ ਮਾਰ ਦਿੱਤੀ, ਜਿਸ ਤੋਂ ਬਾਅਦ ਮੈਨੂੰ ਦਸੂਹਾ ਦੇ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ ਤੇ ਕੁੱਟਮਾਰ ਦੀ ਸ਼ਿਕਾਰ ਹੋਈ ਲੜਕੀ ਮਮਤਾ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ। ਦੂਜੇ ਪਾਸੇ ਜਦੋਂ ਇਸ ਮਾਮਲੇ ਦੀ ਜਾਂਚ ਕਰ ਰਹੇ ਐਸਆਈ ਗੁਰਬਚਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਦੋਨੇ ਹੀ ਪੱਖਾਂ ਦੇ ਬਿਆਨ ਲੈ ਲਏ ਗਏ ਹਨ ਅਤੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਤਫਤੀਸ਼ ਵਿੱਚ ਸਾਹਮਣੇ ਆਵੇਗਾ, ਉਸ ਦੇ ਮੁਤਾਬਿਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੱਲ੍ਹ ਵਾਰਦਾਤ ਹੋਈ ਸ਼ਾਮ ਨੂੰ, ਉਹਦੇ ਬਾਰੇ ਕੀ ਜਾਣਕਾਰੀ ਹੈ?
ਮੇਰਾ ਨਾਮ ਮਮਤਾ ਜੀ, ਮੈਂ ਪਿੰਡ ਕੋਟਲੀ ਖੁਰਦ ਤੋਂ ਹਾਂ। ਕੱਲ੍ਹ ਸ਼ਾਮ ਜਦੋਂ ਮੈਂ ਆਪਣੇ ਭਰਾ ਕੋਲ ਕੰਮ ਕਰਕੇ ਆ ਰਹੀ ਸੀਗੀ ਤਾਂ ਦੁਕਾਨ ਦੇ ਬਾਹਰ, ਨਿਊ ਸਰਦਾਰ ਟੈਲੀਕਾਮ ਦੇ ਬਾਹਰ ਦੋ ਮੁੰਡੇ ਸੀ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ। ਨਸ਼ੇ ਦੇ ਵਿੱਚ ਮੈਨੂੰ ਗਲਤ ਕਮੈਂਟ ਕੀਤਾ। ਮੈਂ ਉਹਨਾਂ ਦੀ ਕਮੈਂਟ ਤੋਂ ਡਰਦੀ ਮੈਂ ਅੰਦਰ ਸ਼ੋਪ ਦੇ ਅੰਦਰ ਚਲੇ ਗਈ। ਉਹਨਾਂ ਨੇ ਸ਼ੋਪ ਤੋਂ ਮੇਰੇ ਬ੍ਰਦਰ ਨੂੰ ਆਵਾਜ਼ ਮਾਰ ਲਈ, ਉਹ ਗਾਲਾਂ ਕੱਢਣ ਲੱਗ ਗਏ। ਫਿਰ ਬ੍ਰਦਰ ਨਾਲ ਉਹਨਾਂ ਦੀ ਝੜਪ ਹੋਈ ਤਾਂ ਉਹਨਾਂ ਨੇ ਝੜਪ ਦੇ ਵਿੱਚ ਮੇਰੇ ਵੀ ਮਾਰੀਆਂ, ਮੇਰੇ ਸਿਰ 'ਤੇ ਬੋਤਲ ਵੀ ਮਾਰੀ ਉਹਨਾਂ ਨੇ ਔਰ ਮੈਨੂੰ ਜ਼ਖਮੀ ਕਰ ਦਿੱਤਾ। ਮੇਰਾ ਨੇਲ ਵੀ ਟੁੱਟ ਗਿਆ ਇਸ ਝੜਪ ਦੇ ਵਿੱਚ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਕੋਈ ਕੁੜੀ ਆ, ਉਹਨਾਂ ਨੇ ਮੇਰੇ ਬਹੁਤ ਮਾਰੀਆਂ। ਵੀਡੀਓਜ਼ ਦੇ ਵਿੱਚ ਉਹ ਕਹਿ ਰਹੇ ਕਿ ਅਸੀਂ ਜੇਲ੍ਹਾਂ ਕੱਟ ਕੇ ਆਏ ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਇਸ ਗੱਲ ਦੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ। ਮੈਂ ਚਾਹੁੰਦੀ ਕਿ ਜੋ ਮੇਰੇ ਨਾਲ ਹੋਇਆ ਕੱਲ੍ਹ ਨੂੰ ਕਿਸੇ ਹੋਰ ਧੀ ਭੈਣ ਨਾਲ ਨਾ ਹੋਵੇ, ਕਿ ਉਹ ਤਾਂ ਸ਼ਰਾਬਾਂ ਪੀ ਕੇ ਸਰੇਆਮ ਤੁਹਾਨੂੰ ਗੁੰਡਾਗਰਦੀ ਕਰਕੇ ਲੋਕ ਮਾਰ ਕੇ ਜਾਣ। ਮੈਨੂੰ ਇਨਸਾਫ ਚਾਹੀਦਾ ਇਸ ਗੱਲ ਦਾ।
ਭਾਜੀ, ਕੱਲ੍ਹ ਜਿਹੜੀ ਸ਼ਾਮ ਨੂੰ ਵਾਰਦਾਤ ਹੋਈ, ਇਹਦੇ ਬਾਰੇ ਕੀ ਜਾਣਕਾਰੀ ਹੈ?
ਹਾਂਜੀ, ਮੇਰਾ ਨਾਮ ਗੌਰਵ ਜੀ, ਮੈਂ ਕੋਟਲੀ ਖੁਰਦ ਤੋਂ ਰਹਿਣ ਵਾਲਾ। ਕੱਲ੍ਹ ਨਾ ਮੇਰੀ ਸਿਸਟਰ ਉੱਥੋਂ ਆਪਣੇ ਟਾਂਡੇ ਤੋਂ ਕੰਮ ਕਰਕੇ ਆਉਂਦੇ ਪਏ ਸੀ ਅਤੇ ਮੇਰੀ ਵੇਟ ਕਰਦੇ ਪਏ ਸੀ ਬਾਹਰ, ਕਿਉਂਕਿ ਮੇਰਾ ਥੋੜ੍ਹਾ ਟਾਈਮ ਥੋੜ੍ਹਾ ਲੇਟ ਹੁੰਦਾ ਆ। ਅਤੇ ਨਾ ਇਹ ਮੁੰਡੇ ਆਏ ਦੋ, ਇਹ ਦੂਜੀ ਸਾਈਡ ਤੋਂ, ਇਹ ਨਾ ਡਰਿੰਕ ਕੀਤੀ ਹੋਈ ਸੀ। ਤਾਂ ਪਹਿਲਾਂ ਤਾਂ ਇਹਨਾਂ ਨੇ ਦੇਖਿਆ ਉਹਨਾਂ ਵੱਲ ਗਲਤ ਨਿਗਾਹ ਵੱਲ, ਮਤਲਬ ਕੁੜੀ ਨੂੰ ਤਾਂ ਪਤਾ ਲੱਗ ਜਾਂਦਾ। ਫਿਰ ਇਹਨਾਂ ਨੇ ਕਮੈਂਟ ਕੀਤਾ ਅਤੇ ਕਮੈਂਟ ਕਰਨ ਤੋਂ ਬਾਅਦ ਇਹ ਅੰਦਰ ਆ ਗਈ ਕਿ ਲੜਾਈ ਨਾ ਹੋਵੇ। ਫਿਰ ਉਹਨਾਂ ਨੇ ਇਹਦੇ ਨੂੰ ਦੇਖ ਕੇ ਉਹਨਾਂ ਨੇ ਗਾਲ ਕੱਢਤੀ। ਫਿਰ ਜਦੋਂ ਮੈਂ ਉਹਨੂੰ ਦੇਖਿਆ, ਉਹਨਾਂ ਨੇ ਫਿਰ ਗਾਲ ਕੱਢਤੀ, ਮੈਨੂੰ ਕਹਿੰਦਾ ਬਾਹਰ ਆ, ਬਾਹਰ ਆ। ਫਿਰ ਮੈਂ ਬਾਹਰ ਨਹੀਂ ਗਿਆ, ਮੇਰੇ ਦੁਕਾਨ ਦੇ ਓਨਰ ਆ, ਕਹਿੰਦੇ ਕਿ ਤੂੰ ਨਾ ਜਾ, ਮੈਂ ਆਪ ਗੱਲ ਕਰਕੇ ਆਉਂਦਾ।
ਫਿਰ ਉਹਨਾਂ ਨਾਲ ਗੱਲ ਕਰਨ ਗਏ ਤਾਂ ਫਿਰ ਮੈਨੂੰ ਫਿਰ ਧਮਕੀਆਂ ਦੇਣ ਲੱਗ ਪਏ ਇੱਦਾਂ ਉੱਦਾਂ। ਫਿਰ ਮੈਂ ਬਾਹਰ ਗਿਆ, ਫਿਰ ਉਹਨਾਂ ਦੋਨਾਂ ਨੇ ਫਿਰ ਮੈਨੂੰ ਹੱਥ ਮਤਲਬ ਲੜਾਈ ਹੋਣ ਲੱਗ ਪਈ ਸਾਡੀ, ਝੜਪ ਹੋਣ ਲੱਗ ਪਈ। ਫਿਰ ਕਰਕੇ ਫਿਰ ਲੜਾਈ ਹੋਣ ਲੱਗ ਪਈ, ਫਿਰ ਇਹਨਾਂ ਨੇ ਮੁੰਡੇ ਸੱਦ ਲਏ ਹੋਰ, ਫਿਰ ਇਹ ਮੈਨੂੰ ਛਡਾਉਣ ਲੱਗ ਪਈ ਸੀ। ਉਹਨਾਂ ਨੇ ਇਹਦੇ ਵੀ ਮਾਰੀਆਂ ਅਤੇ ਮੇਰੇ ਵੀ ਮਾਰੀਆਂ ਫਿਰ।
ਇਹ ਤੁਹਾਡੇ ਕਿਹੜੀ ਸ਼ੋਪ 'ਤੇ ਤੁਸੀਂ ਕੰਮ ਕਰਦੇ ਹੋ?
ਮੈਂ ਨਿਊ ਸਰਦਾਰ ਟੈਲੀਕੋਮ।
ਤਾਂ ਸਿਸਟਰ ਕਿੱਥੋਂ ਆਉਂਦੇ ਨੇ?
ਸਿਸਟਰ ਮੇਰੇ ਟਾਂਡੇ ਤੋਂ ਆਉਂਦੇ ਆਰ ਕੇ ਟੈਲੀਕੋਮ।
ਤਾਂ ਲੜਾਈ ਹੋਣ ਦਾ ਕਾਰਨ ਕੀ ਹੈਗਾ?
ਉਹ ਇਹ ਸੀ ਕਿ ਸਿਰਫ ਇਹਨੂੰ ਦੇਖਦੇ ਪਏ ਸੀ ਅਤੇ ਟੋਰਚਰ ਕਰਦੇ ਪਏ ਸੀ, ਛੇੜਛਾੜ ਕਰਦੇ ਪਏ ਸੀ, ਕਮੈਂਟ ਕਰਦੇ ਗਲਤ।
ਠੀਕ ਹੈ, ਫਿਰ ਉਸ ਤੋਂ ਬਾਅਦ ਤੁਹਾਡੇ ਮਾਲਕ ਵੀ ਆਏ ਬਾਹਰ ਕਿ ਨਹੀਂ?
ਹਾਂਜੀ, ਆਏ ਸੀ, ਉਹਨਾਂ ਨੇ ਗੱਲ ਕੀਤੀ ਉਹਨਾਂ ਨਾਲ।
ਠੀਕ ਹੈ, ਪੁਲਿਸ ਨੇ ਕੋਈ ਕਾਰਵਾਈ?
ਪੁਲਿਸ ਆਈ ਕੱਲ੍ਹ, ਅੱਜ ਸਵੇਰੇ ਆਈ ਸੀ ਅਤੇ ਉਹਨਾਂ ਨੇ ਬਿਆਨ ਲਏ ਸਾਡੇ। ਉਸ ਤੋਂ ਬਾਅਦ ਫਿਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹਾਲੇ ਤੱਕ।
ਠੀਕ ਹੈ।
ਮੈਂ ਐਸਆਈ ਗੁਰਬਚਨ ਸਿੰਘ, ਥਾਣਾ ਦਸੂਹਾ ਤੈਨਾਤ ਹਾਂ ਅਤੇ ਕੱਲ੍ਹ ਕੋਈ ਕਰੀਬ 8, 8:30 ਵਜੇ ਇੱਕ ਝਗੜਾ ਹੋਇਆ। ਸਰਦਾਰ ਮੋਬਾਇਲ ਸ਼ੋਪ ਹੈਗੀ ਆ, ਇੱਕ ਲੜਕੀ ਸੀ, ਉਹਦਾ ਇੱਕ ਨਾਲ ਭਰਾ ਸੀਗਾ ਅਤੇ ਦੋ ਮੁੰਡੇ ਬਾਹਰੋਂ ਆਏ ਆ ਅਤੇ ਇਹਨਾਂ ਨਾਲ ਕੁੱਟਮਾਰ ਕੀਤੀ ਆ ਅਤੇ ਦੋਸ਼ੀ ਜਿਹੜਾ ਬੰਦਾ ਹੈਗਾ ਲਖਵੀਰ ਸਿੰਘ ਲੱਖੀ, ਉਹਦੇ ਸੱਟ ਲੱਗੀ, ਉਹ ਵੀ ਦਾਖਲ ਹੋਇਆ ਅਤੇ ਲੜਕੀ ਭਰਾ ਵੀ ਦਾਖਲ ਆ। ਹਾਂਜੀ, ਛੋਟੇ ਭੈਣ ਲਏ ਆ ਅਤੇ ਤਫਤੀਸ਼ ਚੱਲ ਰਹੀ ਆ, ਜੋ ਕਾਰਵਾਈ ਬਣਦੀ ਕਰ ਦਾਂਗੇ ਆਪਾਂ।